ਜੀ ਮੈਡਮ। ਮੈਡਮ, ਕੀ ਨਾਮ ਹੈ ਆਪਣਾ ਤੇ ਆਪਣਾ ਅੱਜ ਕੀ ਕਹਿਣਾ ਚਾਹੋਗੇ ਤੁਸੀਂ ਰਾਜਾ ਵੜਿੰਗ ਜੀ ਦੀ ਜਿੱਤ ਦੇ ਬਾਰੇ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸੁਰਿੰਦਰ ਕੌਰ, ਵਾਰਡ ਨੰਬਰ 17 ਤੋਂ ਇੰਚਾਰਜ ਹੈ ਹਲਕਾ ਈਸਟ ਤੋਂ। ਅੱਜ ਅਸੀਂ ਰਾਜਾ ਵੜਿੰਗ ਜੀ, ਆਪਣੇ ਵੀਰ ਰਾਜਾ ਵੜਿੰਗ ਜੀ ਦੀ ਜਿੱਤ ਦਾ ਜਸ਼ਨ ਮਨਾਇਆ। ਬਹੁਤ ਹੀ ਵਧੀਆ ਤੇ ਅੱਛੇ ਤਰੀਕੇ ਨਾਲ ਜਿੱਤੇ ਨੇ, ਕਿਉਂਕਿ ਜਿਸ ਤਰ੍ਹਾਂ ਲੋਕੀ ਕਹਿ ਰਹੇ ਸੀ ਕਿ ਬਾਹਰੋਂ ਆਏ, ਇਹਨਾਂ ਨੂੰ ਬਾਹਰ ਹੀ ਵਾਪਸ ਭੇਜ ਦੇਣਾ, ਸਾਰਿਆਂ ਦੀਆਂ ਜ਼ੁਬਾਨਾਂ ਤੇ ਅੱਜ ਤਾਲੇ ਲੱਗੇ ਨੇ। ਜਿਹੜੇ ਕਿ ਰਾਜਾ ਵੜਿੰਗ ਸਾਹਿਬ ਵਧੀਆ ਵੋਟਾਂ ਨਾਲ ਜਿੱਤੇ ਨੇ, ਉਹ ਆਪਣੇ ਵਧੀਆ ਨੇਚਰ ਔਰ ਵਧੀਆ ਕੰਮਾਂ ਕਰਕੇ, ਜੋ ਉਹਨਾਂ ਨੇ ਪਹਿਲੇ ਹਲਕਾ ਆਪਣੇ ਗਿੱਦੜਬਾਹਾ ਦੇ ਵਿੱਚ ਕੀਤਾ, ਉਹਦਾ ਅਸਰ ਲੁਧਿਆਣੇ ਵਿੱਚ ਵੀ ਆਇਆ। ਉਹਨਾਂ ਦਾ ਮਿੱਠਾ ਤੇ ਵਧੀਆ ਸੁਭਾਅ ਤੇ ਉਹਨਾਂ ਦੀ ਪੂਰੀ ਫੈਮਿਲੀ ਦੀ ਸਪੋਰਟ, ਜਿਹਦੇ ਕਰਕੇ ਰਾਜਾ ਵੜਿੰਗ ਜੀ ਜਿੱਤੇ ਨੇ। ਔਰ ਅਸੀਂ ਆਪਣੇ ਵੱਲੋਂ, ਹਲਕਾ ਈਸਟ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਸੰਜੇ ਤਲਵਾੜ ਜੀ ਵੱਲੋਂ ਕੋਈ ਵੀ ਕਸਰ ਨਹੀਂ ਛੱਡੀ ਗਈ ਉਹਨਾਂ ਦੀ ਜਿੱਤ ਵਿੱਚ, ਤੇ ਇਸ ਕਰਕੇ ਅੱਜ ਸਾਨੂੰ ਸਾਰੇ ਵਾਰਡ ਔਰ ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਖੁਸ਼ੀ।
ਮੈਡਮ, ਜਿਸ ਤਰ੍ਹਾਂ ਜੋ ਵੀ ਆਪਣੇ ਰਾਜਾ ਜੀ ਨੇ ਆਪਣੇ ਬਿਆਨ ਦਿੱਤੇ ਸੀਗੇ ਜਾਂ ਫਿਰ ਜੋ ਵੀ ਆਪਣੇ ਕਾਂਗਰਸ ਵੱਲੋਂ, congrasparti ਵੱਲੋਂ ਜੋ ਵਾਅਦੇ ਕੀਤੇ ਸੀ, ਉਹਦੇ ਹਿਸਾਬ ਨਾਲ ਉਹ ਪੂਰੇ ਖਰੇ ਉਤਰਨਗੇ?
ਹਾਂਜੀ, ਇਹ congrasparti ਹੈ ਜੀ, ਆਪਣੇ ਵਾਅਦੇ ਤੋਂ ਕਦੇ ਨਹੀਂ ਮੁੱਕਰਦੀ। ਜਿੰਨੇ ਵੀ ਵਾਅਦੇ ਕਰਦੀ ਹੈ, ਉਹਨੇ ਪੂਰੇ ਕਰਦੀ ਹੈ। ਇਹ ਆਮ ਆਦਮੀ ਪਾਰਟੀ ਨਹੀਂ ਕਿ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕਰਕੇ ਹੁਣ ਤੱਕ ਲੋਕੀ ਸਾਨੂੰ ਵੀ ਸੁਣਾ ਰਹੇ ਆ। ਅਸੀਂ ਜਿਹੜਾ ਲక్ష్ਮੀ ਯੋਜਨਾ ਦਾ ਫਾਰਮ ਭਰ ਰਹੇ ਸੀ ਨਾ 1 ਲੱਖ ਰੁਪਏ ਦਾ, ਰਾਹੁਲ ਜੀ ਨੇ ਲਿਆਂਦਾ ਹੈ ਕਿ ਅਗਰ ਸਾਡੀ ਸਰਕਾਰ ਸੈਂਟਰ ਵਿੱਚ ਆਉਂਦੀ ਹੈ ਤੇ ਹਰ ਇੱਕ ਔਰਤ ਨੂੰ 1-1 ਲੱਖ ਰੁਪਈਆ, ਘਰ ਦੀ ਮੁਖੀਆ ਔਰਤ ਜਿਹੜੀ ਜ਼ਰੂਰਤਮੰਦ ਹੈ, 1-1 ਲੱਖ ਰੁਪਈਆ ਦਿੱਤਾ ਜਾਵੇਗਾ ਔਰ ਉਹ ਮਿਲੇਗਾ ਜ਼ਰੂਰ।
ਜਿਸ ਤਰ੍ਹਾਂ ਸੁਣਨ ਦੇ ਵਿੱਚ ਆਇਆ ਕਿ ਕਹਿ ਦਿੰਦੇ ਜੀ ਆਪਣੇ ਆਪੋਜ਼ਿਟ ਵਾਲੇ ਕਿ ਉਹ ਰਾਜਾ ਵੜਿੰਗ ਜੀ ਆਪਣੇ ਏਰੀਏ ਦੇ ਵਿੱਚ ਰਹਿਣਗੇ, ਕਿੱਦਾਂ ਕੰਮ ਕਰਨਗੇ, ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਕਿ ਹਾਂ ਵੀ ਉਹਨਾਂ ਦਾ ਕੰਪੋਜੀਸ਼ਨ ਕਿਸ ਤਰ੍ਹਾਂ ਹੋਊਗਾ?
ਦੇਖੋ ਜੀ, ਜਿਹੜੇ ਰਾਜਾ ਵੜਿੰਗ ਜੀ ਨੇ, ਜਿਹੜਾ ਐਮਪੀ ਹੈ, ਉਹਨਾਂ ਦਾ ਕੰਮ ਇਹ ਹੁੰਦਾ ਕਿ ਪਾਰਲੀਮੈਂਟ ਵਿੱਚ ਜਾ ਕੇ ਆਪਣੇ ਫੰਡ ਲੈ ਕੇ ਆਉਣੇ, ਪ੍ਰੋਜੈਕਟ ਲੈ ਕੇ ਆਉਣੇ, ਉਹਨਾਂ ਦਾ ਕੰਮ ਇਹ ਹੁੰਦਾ। ਉਹਨਾਂ ਦਾ ਕੰਮ ਗਲੀਆਂ ਮਹੱਲਿਆਂ ਦੇ ਵਿੱਚ ਫਿਰਨ ਦਾ ਨਹੀਂ ਹੁੰਦਾ। ਇਹ ਕੰਮ ਐਮਐਲਏ ਔਰ ਕੌਂਸਲਰ ਸਾਹਿਬਾਨ ਦੇ ਹੁੰਦੇ ਆ। ਜੋ ਰਾਜਾ ਵੜਿੰਗ ਜੀ ਦੇ ਕੰਮ ਹੈ, ਉਹ ਬਖੂਬੀ ਨਿਭਾਉਣਗੇ। ਪਾਰਲੀਮੈਂਟ ਵਿੱਚ ਲੜ ਕੇ ਸਾਡੇ ਲੁਧਿਆਣਾ ਵਾਸਤੇ ਜਿਹੜਾ ਹੌਜਰੀ ਦਾ ਕੰਮ ਹੈ, ਹੋਰ ਜਿਹੜੇ ਕਾਰੋਬਾਰ ਦੇ ਵਾਸਤੇ ਆ ਜਾਂ ਸਾਨੂੰ ਹੋਰ ਜ਼ਰੂਰੀ ਚੀਜ਼ਾਂ ਨੇ, ਉਹ ਸਾਰੀਆਂ ਲੈ ਕੇ ਆਉਣਗੇ, ਕਿਉਂਕਿ ਰਾਜਾ ਵੜਿੰਗ ਤੋਂ ਵਧੀਆ ਕੋਈ ਇਨਸਾਨ ਨਹੀਂ ਹੋ ਸਕਦਾ ਜਿਹੜਾ ਪਾਰਲੀਮੈਂਟ ਵਿੱਚ ਲੜ ਕੇ ਸਾਡੇ ਹੱਕਾਂ ਤੇ ਸਾਡੇ ਲੁਧਿਆਣਾ ਵਾਸੀਆਂ ਵਾਸਤੇ ਵਧੀਆ ਪ੍ਰੋਜੈਕਟ ਲੈ ਕੇ ਆਵੇ।
ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਹੁਣ ਕੀ ਕੀ ਮਤਲਬ ਸਹੂਲਤਾਂ ਦਿਲਵਾਓਗੇ ਆਪਣੇ congrasparti ਵੱਲੋਂ?
congrasparti ਵੱਲੋਂ ਜਿੰਨੇ ਵੀ ਵਾਅਦੇ ਕੀਤੇ ਗਏ ਆ, ਉਹ ਸਾਰੇ ਪੂਰੇ ਹੋਣਗੇ ਔਰ ਸਾਡੇ ਹਲਕੇ ਜਿਹੜੇ ਲੁਧਿਆਣੇ ਦੇ ਵਿੱਚ ਜਿਸ ਜਿਸ ਚੀਜ਼ ਦੀ ਲੋੜ ਹੋਏਗੀ, ਜੋ ਕਿ ਐਮਪੀ ਸਾਹਿਬ ਲਿਆਉਣਗੇ। ਦੇਖੋ ਜੀ, ਐਮਪੀ ਸਾਹਿਬ ਦਾ ਕੰਮ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਐਮਪੀ ਸਾਹਿਬ ਦਾ ਕੰਮ ਇਹ ਹੁੰਦਾ ਕਿ ਸਾਡੇ ਜਿਹੜੇ ਛੋਟੇ ਜੰਮਣ ਤੋਂ ਲੈ ਕੇ ਮਰਨ ਤੱਕ ਜੋ ਵੀ ਚੀਜ਼ ਅਸੀਂ ਖਰੀਦਦੇ ਆ, ਉਹਦੇ ਵਿੱਚੋਂ ਫੰਡੇਜ ਕੱਟੇ ਜਾਂਦੇ ਆ।
ਉਹ ਫੰਡ ਸਰਕਾਰ ਕੋਲ ਇਕੱਠੇ ਹੋ ਜਾਂਦੇ ਆ। ਐਮਪੀ ਦਾ ਕੰਮ ਇਹ ਹੁੰਦਾ ਕਿ ਉਹ ਫੰਡ ਲਿਆ ਕੇ ਸਾਡੇ ਲੋਕਾਂ ਦੀ ਸਹੂਲੀਅਤ ਵਾਸਤੇ, ਜਿਵੇਂ ਆਪਾਂ ਕਹਿ ਲਈਏ ਕਿ ਕੋਈ ਫਲਾਈਓਵਰ ਬਣਾ ਦਿੱਤਾ ਜਾਂ ਕੋਈ ਸਕੂਲ ਵਾਸਤੇ ਲਿਆਂਦਾ, ਕੋਈ ਹਸਪੀਟਲ ਵਾਸਤੇ। ਇੱਕ ਤਾਂ 25 ਲੱਖ ਤੱਕ ਫ੍ਰੀ ਇਲਾਜ ਉਹਨਾਂ ਨੇ ਇਹ ਐਲਾਨ ਕੀਤਾ ਸੀ ਕਿ ਲੁਧਿਆਣੇ ਵਿੱਚ ਬਣੇਗਾ ਉਹ ਹਸਪੀਟਲ, ਜਿੱਥੇ ਸਾਡੀਆਂ ਮਾਤਾਵਾਂ ਭੈਣਾਂ ਦੇ ਫ੍ਰੀ ਇਲਾਜ ਹੋਣਗੇ, ਇੱਥੇ ਤੱਕ ਕਿ ਫ੍ਰੀ ਗੋਡੇ ਵੀ ਬਦਲਾਏ ਜਾਣਗੇ, ਜਿਹੜੀ ਅੱਜ ਕੱਲ੍ਹ ਕੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ।
ਜਿੱਦਾਂ ਪਬਲਿਕ ਸਿਕਿਉਰਿਟੀ ਵਾਸਤੇ ਵੀ ਉਹਨਾਂ ਨੇ ਕੁਝ ਵਾਅਦੇ ਕੀਤੇ ਸੀ ਕਿ ਜੋ ਇੱਧਰ ਨਸ਼ਾ ਮੁਕਤੀ ਆਪਾਂ ਪੰਜਾਬ ਕਰਨਾ ਹੈ, ਉਹਦੇ ਬਾਰੇ ਕਿੱਦਾਂ ਕਹਿਣਾ, ਕੀ ਕਹਿਣਾ ਚਾਹੋਗੇ?
ਇਹ ਤਾਂ ਬਹੁਤ ਹੀ ਜ਼ਰੂਰੀ ਹੈ, ਬਹੁਤ ਹੀ ਆਪਾਂ ਕਹਿ ਲਈਏ ਅਹਿਮ ਮੁੱਦਾ ਹੈ ਆਪਣੇ ਲੁਧਿਆਣੇ ਦਾ। ਹਰ ਇੱਕ ਘਰ ਦੇ ਵਿੱਚ ਇੱਕ ਦੋ ਬੱਚੇ ਹੈ ਜਿਹੜੇ ਨਸ਼ੇ ਤੇ ਲੱਗ ਚੁੱਕੇ ਆ। ਹਰ ਇੱਕ ਘਰ ਵਿੱਚ ਪੇਰੈਂਟਸ ਪਰੇਸ਼ਾਨ ਹੈ। ਕੁਝ ਗੁੰਡਾ ਨਸ਼ਾ ਕਰਦੇ ਤੇ ਗੁੰਡਾਗਰਦੀ ਤੇ ਆਉਂਦੇ ਆ। ਸਾਡਾ ਵਾਰਡ ਨੰਬਰ 17 ਹੈ, ਹਲਕਾ ਈਸਟ ਹੈ, ਇੱਥੇ ਇੰਨੇ ਕੁ ਜ਼ਿਆਦਾ ਗੁੰਡਾਗਰਦੀ ਔਰ ਆਪਾਂ ਕਹਿ ਲਈਏ ਕਿ ਜ਼ਿਆਦਾ ਇੰਨੀ ਕੁ ਫੈਲੀ ਹੋਈ ਆ ਕਿ ਹਰ ਇੱਕ ਮਾਂ, ਜਿੱਥੇ ਅਸੀਂ ਦਰਵਾਜ਼ੇ ਤੇ ਜਾਂਦੇ ਆ ਨਾ, ਉਹ ਧਾਹਾਂ ਮਾਰ ਕੇ ਰੋਂਦੀ ਆ। ਜਿਹਦਾ ਇੱਕ ਇੱਕ ਬੱਚਾ ਉਹ ਵੀ ਨਸ਼ਿਆਂ 'ਚ ਪੈ ਗਿਆ ਹੋਵੇ ਔਰ ਅਵਾਰਾ ਬੇਰੋਜ਼ਗਾਰ ਘੁੰਮਦਾ ਹੋਵੇ, ਉਹ ਮਾਂ ਕਿੰਨੀ ਦੁਖੀ ਹੋ ਸਕਦੀ ਹੈ, ਇਹ ਤਾਂ ਇੱਕ ਮਾਂ ਹੀ ਜਾਣਦੀ ਆ। ਮੈਂ ਸਾਰਿਆਂ ਨੂੰ ਪਰਸਨਲ ਮਿਲੀ ਹਾਂ, ਇੰਨਾ ਕੁ ਦੁੱਖ ਹੋਇਆ ਕਿ ਦੇਖੋ 2.5 ਸਾਲ ਹੋ ਗਏ ਆ ਸਰਕਾਰ ਆਈ ਨੂੰ, ਹਜੇ ਤੱਕ ਕੁਝ ਵੀ ਨਹੀਂ ਹੋਇਆ, ਕੀਤਾ ਕੀ ਹੈ? ਸੋ ਸਾਡੇ ਰਾਜਾ ਵੜਿੰਗ ਜੀ ਨੇ ਜਿਹੜੇ ਵਾਅਦੇ ਕੀਤੇ ਆ, ਨਸ਼ਾ ਬੇਰੋਜ਼ਗਾਰੀ ਖਤਮ ਕੀਤੀ ਜਾਵੇਗੀ, ਸਭ ਤੋਂ ਪਹਿਲਾਂ ਇਸੇ ਮੁੱਦੇ ਤੇ ਚੱਲਿਆ ਜਾਵੇਗਾ।
ਕਿਉਂਕਿ ਅੱਜ ਕੱਲ੍ਹ ਜੋ ਨੌਜਵਾਨਾਂ ਦੇ ਦੋ ਹੀ ਸਵਾਲ ਹੈ ਜਾਂ ਫਿਰ ਆਉਣ ਵਾਲੀ ਜਿਹੜੇ ਸਾਡੀ ਪੀੜ੍ਹੀ ਹੈ, ਕਿਉਂਕਿ ਮਾਤਾਵਾਂ ਭੈਣਾਂ ਦਾ ਇੱਕ ਹੀ ਸਵਾਲ ਹੁੰਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਸਾਨੂੰ ਫ੍ਰੀ ਦੀ ਕਣਕ ਨਹੀਂ ਚਾਹੀਦੀ, ਇੱਕ ਚੀਜ਼ ਚਾਹੀਦੀ ਹੈ, ਇੱਕ ਨਸ਼ਾ ਮੁਕਤ ਹੋਵੇ ਪੰਜਾਬ ਅਤੇ ਦੂਜਾ ਆਪਣੇ ਰੋਜ਼ਗਾਰ। ਇਹ ਦੋ ਚੀਜ਼ਾਂ ਇਹਨਾਂ ਨੂੰ ਮਿਲ ਜਾਣ ਅਤੇ ਉਸ ਤੋਂ ਬਾਅਦ ਕਣਕ ਇਹ ਆਪ ਖਰੀਦ ਲੈਣਗੇ।
ਹਾਂਜੀ, ਇਹ ਡੈਫੀਨੇਟਲੀ ਇੱਦਾਂ ਹੀ ਹੋਣਾ ਚਾਹੀਦਾ, ਕਿਉਂਕਿ ਜੇ ਆਪਣੇ ਬੱਚੇ ਪੜ੍ਹੇ ਲਿਖੇ ਹੋ ਜਾਣਗੇ, ਸ਼ਿਕਸ਼ਿਤ ਹੋ ਜਾਣਗੇ, ਕਮਾਉਣ ਜੋਗੇ ਹੋ ਜਾਣਗੇ, ਤਾਂ ਫਿਰ ਫ੍ਰੀ ਦੀ ਕੀ ਲੋੜ ਹੈ? ਮੈਂ ਤਾਂ ਇਹ ਕਹਿੰਦੀ ਹਾਂ ਕਿ ਸਿੱਖਿਆ ਦਿਓ ਬੱਚਿਆਂ ਨੂੰ, ਕੰਮ ਦਿਓ, ਸਕੂਲ ਦਿਓ ਬੱਚਿਆਂ ਨੂੰ, ਜਿਹਦੇ ਨਾਲ ਪੜ੍ਹ ਲਿਖ ਕੇ ਉਹ ਆਪਣੇ ਪਰਿਵਾਰ ਦੀ ਦੇਖ ਰੇਖ ਆਪ ਕਰ ਰਹੇ ਆ। ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ, ਉਹ ਬੇਰੋਜ਼ਗਾਰੀ ਕਰਕੇ ਜਾ ਰਹੇ ਆ, ਕਿਉਂਕਿ ਉਹਨਾਂ ਕੋਲ ਕੰਮ ਨਹੀਂ, ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਨਸ਼ਾ ਕਰਕੇ ਲੁੱਟ ਖੋਹ ਕਰਦੇ ਆ। ਇਸੇ ਕਰਕੇ ਸਾਡਾ ਪੰਜਾਬ ਜਿਹੜਾ ਸੋਨੇ ਦੀ ਚਿੜੀ ਆਪਾਂ ਕਹਿੰਦੇ ਸੀ ਨਾ, ਇਸ ਵੇਲੇ ਤਬਾਹ ਹੋ ਚੁੱਕਿਆ। ਸੋ ਅਸੀਂ ਇਹ ਰਿਕੁਐਸਟ ਵੀ ਕਰਾਂਗੇ ਆਪਣੇ ਐਮਪੀ ਸਾਹਿਬ ਨੂੰ ਤੇ ਅਸੀਂ ਪੂਰਾ ਜ਼ੋਰ ਲਗਾਵਾਂਗੇ ਪੰਜਾਬ ਜਿਹੜਾ ਲੁਧਿਆਣਾ, ਖਾਸ ਕਰਕੇ ਲੁਧਿਆਣੇ ਦੇ ਵਿੱਚੋਂ ਨਸ਼ਾ ਗਾਇਬ ਹੋ ਜਾਵੇ, ਬੱਚਿਆਂ ਨੂੰ ਕੰਮਕਾਰ ਮਿਲੇ ਤੇ ਆਪਣੇ ਮਾਂ-ਬਾਪ ਦੇ ਉਹ ਨਿਗਰਾਨੀ ਵਿੱਚ ਰਹਿਣ।
ਹੁਣ ਰਾਜਾ ਵੜਿੰਗ ਦੇ ਮਤਲਬ ਜਿਸ ਤਰ੍ਹਾਂ ਮੈਡਮ ਹੁਣ ਕੁਝ ਦਿਨਾਂ ਵਿੱਚ ਇਹਨਾਂ ਦੀ ਸ਼ਪਥ ਹੋਊਗੀ, ਸ਼ਪਥ ਤੋਂ ਬਾਅਦ ਇਹਨਾਂ ਦਾ ਕੀ ਮਤਲਬ ਇੱਕਦਮ ਹੱਲਾ ਹੋਊਗਾ ਕਿ ਕਿਸ ਪਹਿਲਾ ਮੁੱਦਾ ਕੀ ਚੱਕੂਗੇ ਤੁਸੀਂ?
ਦੇਖੋ ਜੀ, ਲੁਧਿਆਣੇ ਵਿੱਚ ਸਭ ਤੋਂ ਜਿਹੜਾ ਵੱਡਾ ਮੁੱਦਾ ਉਹ ਹੈਗਾ ਟ੍ਰੈਫਿਕ ਦਾ। ਰਾਜਾ ਵੜਿੰਗ ਜੀ ਨੇ ਇਹ ਕਿਹਾ ਸੀ ਕਿ ਸਭ ਤੋਂ ਪਹਿਲਾਂ ਆਪਾਂ ਲੁਧਿਆਣੇ ਲਈ ਮੈਟਰੋ ਲੈ ਕੇ ਆਵਾਂਗੇ। ਜੇ ਮੈਟਰੋ ਲੈ ਕੇ ਆਉਣਗੇ, ਇੱਕ ਤੇ ਟ੍ਰੈਫਿਕ ਘਟੇਗੀ ਤੇ ਦੂਸਰਾ ਕੰਮਕਾਰ ਹੋਰ ਵੱਧ ਜਾਣਗੇ।
ਤੇ ਤੀਸਰੇ ਨੰਬਰ ਤੇ ਹਸਪੀਟਲ ਜਿਹੜਾ ਇਹਨਾਂ ਨੇ ਕਿਹਾ ਸੀ, ਉਹ ਲੈ ਕੇ ਆਉਣਗੇ, ਕਿਉਂਕਿ ਹਸਪੀਟਲ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਧੱਕੇ ਖਾਂਦੇ ਦੇਖੇ ਨੇ ਉਹ ਮਾਂ-ਬਾਪ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਪਰ ਉਹ ਇਲਾਜ ਵਾਸਤੇ ਧੱਕੇ ਖਾਂਦੇ ਫਿਰਦੇ ਨੇ। ਹਸਪੀਟਲ ਤਿਆਰ ਹੋਏਗਾ। ਉਸ ਤੋਂ ਬਾਅਦ ਜਿਹੜਾ ਅਸੀਂ ਪੁਲ ਦੀ ਡਿਮਾਂਡ ਕੀਤੀ ਸੀ, ਬਸਤੀ ਚੌਂਕ ਵਿੱਚ ਪੁਲ ਗਲਤ ਬਣਿਆ ਹੋਇਆ, ਉਹਦੀ ਡਿਮਾਂਡ ਕੀਤੀ ਸੀ, ਉਹ ਤਿਆਰ ਕੀਤਾ ਜਾਏਗਾ। ਜਿੱਦਾਂ ਜਿੱਦਾਂ ਵੀ ਸਮਾਂ ਬੀਤਦਾ ਜਾਏਗਾ, ਰਾਜਾ ਵੜਿੰਗ ਜੀ ਸਹੁੰ ਚੱਕਣ ਤੋਂ ਬਾਅਦ ਆਪਣੇ ਕੰਮਾਂ ਵੱਲ ਤੇਜ਼ੀ ਨਾਲ ਵਧਦੇ ਜਾਣਗੇ। ਹੁਣ ਹੱਥ ਜੋੜ ਕੇ ਸਾਰੇ ਲੁਧਿਆਣਾ ਵਾਸੀਆਂ ਦਾ ਮੈਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਜੀ, ਸਾਡੇ ਐਮਪੀ ਵੀਰ ਰਾਜਾ ਵੜਿੰਗ ਜੀ ਔਰ ਸਾਡੀ ਸਾਰੀ ਹੀ ਸਮੁੱਚੀ ਲੀਡਰਸ਼ਿਪ ਦੀ ਮਿਹਨਤ ਨੂੰ ਫਲ ਲਾਇਆ ਤੇ ਸਾਡੇ ਰਾਜਾ ਵੜਿੰਗ ਜੀ ਨੂੰ ਸਾਡੇ ਲੁਧਿਆਣੇ ਦੀ ਸ਼ਾਨ ਬਣਾ ਕੇ ਭੇਜਿਆ। ਤੇ ਅਸੀਂ ਰਾਜਾ ਵੜਿੰਗ ਜੀ ਵੱਲੋਂ ਵਾਅਦਾ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਜੋ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਆਪਾਂ ਪੂਰੇ ਕਰਾਂਗੇ, ਕਿ ਲੁਧਿਆਣੇ ਨੂੰ ਇੱਕ ਵਧੀਆ, ਲੁਧਿਆਣੇ ਦਾ ਜਿਹੜਾ ਵਧੀਆ ਮਾਡਲ ਪੇਸ਼ ਕਰਕੇ ਪੇਸ਼ ਕਰਾਂਗੇ ਜੀ। ਧੰਨਵਾਦ ਜੀ।